ਪਤਨੀ ਲਈ, ਬੱਚਿਆਂ ਲਈ, ਸਿੱਖੀ ਲਈ ਅੰਮ੍ਰਿਤ ਛਕਣਾ ਏ, ਅੰਮ੍ਰਿਤ ਵੇਲੇ ਉੱਠਣਾ ਏ, ਪੰਜ ਕਕਾਰੀ ਹੋਣਾ ਏ, ਨਿਤ ਨੇਮੀ ਹੋਣਾ ਏ।
ਬਾਬਾ ਜੀ, ਹੱਥ ਜੋੜ ਬੇਨਤੀ ਹੈ, ਸ਼ਬਦ ਲਾ ਦਿਓ ਜੀ, 10 ਮਿੰਟ ਰਹਿ ਗਏ ਜੀ, ਸੰਗਤ ਨੇ ਕੀਰਤਨ ਵੀ ਸੁਣਨਾ।
ਮਹਾਰਾਜ ਜੀ, ਤੁਸੀਂ ਫਿਰ ਮੈਨੂੰ ਬੁਲਾਉਣਾ ਹੀ ਨਹੀਂ ਸੀ, ਦੱਸੋ।
5 ਮਿੰਟ ਸ਼ਬਦ ਤਾਂ ਸੁਣਾਓ ਨਾ ਜੀ, ਸ਼ਬਦ ਵਾਸਤੇ ਬੁਲਾ।
ਮੈਂ ਸ਼ਬਦ ਵੀ ਸੁਣਾ ਰਿਹਾ ਤੁਹਾਨੂੰ, ਤੇ ਜੇ ਤੁਹਾਨੂੰ ਪ੍ਰਚਾਰ ਚੰਗਾ ਨਹੀਂ ਲੱਗ ਰਿਹਾ ਤੇ ਤੁਸੀਂ ਅਮਲੀ ਬੰਦਿਆਂ ਤੋਂ ਪ੍ਰਚਾਰ ਕਰਾ ਲਿਆ ਕਰੋ।
ਤੁਸੀਂ ਸ਼ਬਦ ਸੁਣਾਓ, 10 ਮਿੰਟ ਰਹਿ ਗਏ, ਸ਼ਬਦ ਸੁਣਾਓ ਪਲੀਜ਼। ਕੋਈ ਨਹੀਂ, ਤੁਸੀਂ ਸ਼ਬਦ ਸੁਣਾਓ, ਸਾਨੂੰ ਫੋਨ ਆ ਰਹੇ ਜੀ, ਸ਼ਬਦ ਸੁਣਾਓ ਉਹਨਾਂ ਨੂੰ ਜੀ ਸ਼ਬਦ ਸੁਣਾਓ ਜੀ, ਕਿਰਪਾ ਕਰਕੇ ਸ਼ਬਦ ਸੁਣਾਓ ਜੀ, ਪਲੀਜ਼, 10 ਮਿੰਟ ਰਹਿ ਗਏ ਜੀ।
ਸ਼ਬਦ ਮੈਂ ਸੁਣਾ ਰਿਹਾ ਹਾਂ। ਬਹੁਤੇ ਪ੍ਰਬੰਧਕ ਮੈਨੂੰ ਇਸੇ ਕਰਕੇ ਨਹੀਂ ਬੁਲਾਉਂਦੇ ਜੀ, ਮੈਂ ਅਮਲੀ ਬੰਦੇ ਨੂੰ ਅਮਲੀ ਕਹਿਣਾ ਗੁਰੂ ਦੀ ਹਜ਼ੂਰੀ 'ਚ। ਇਹਨਾਂ ਅਮਲੀ ਨੂੰ ਫਕਰੇ ਕੌਮ ਕਹਿਣਾ, ਇੰਨੀ ਕੁ ਗੱਲ ਹੈ।
ਫਕਰੇ ਕੌਮ।
ਸ਼ਬਦ ਦੀ ਗੱਲ ਕਰ ਰਿਹਾ ਤੁਹਾਡੇ ਨਾਲ।